ਆਹ ਇੱਕ ਗੱਡੀ ਜਾ ਰਹੀ ਹੈ ਜੀ, ਪਾਇਲਟ ਲਿਖਿਆ ਉਹਦੇ ਮਗਰ, ਹੂਟਰ ਮਾਰ ਰਹੀ ਹੈ। ਉਹਦਾ ਕੁਝ ਨਹੀਂ ਪਤਾ ਕੀ ਹੈ ਤੇ ਕੀ ਹੈ ਕੀ ਨਹੀਂ।
ਪਿੱਛੇ ਗੱਡੀ ਹੈਗੀ।
ਆਹ ਗੱਡੀਆਂ ਨੇ, ਪੁਲਿਸ ਦੀ ਗੱਡੀ ਹੈ ਨਹੀਂ ਇਹ, ਕੋਈ ਪੁਲਿਸ ਦੀ ਗੱਡੀ ਨਹੀਂ, ਕੋਈ ਪੁਲਿਸ ਦਾ ਮੁਲਾਜ਼ਮ ਨਹੀਂ ਵਿੱਚ, ਤੇ ਹੂਟਰ ਮਾਰਦੇ ਜਾਂਦੇ ਨੇ ਇਹ। ਠੀਕ ਹੈ, ਪਿੱਛੇ ਆ ਗੱਡੀ ਹੈ ਐਲਟਰਸ। ਠੀਕ ਹੈ, ਸਪੀਡ ਤੁਸੀਂ ਅੰਦਾਜ਼ਾ ਲਾ ਲਓ ਵੀ ਇੰਨੀ ਸਪੀਡ ਹੈ ਇਹਨਾਂ ਦੀ। ਮੈਂ ਥੋੜ੍ਹਾ ਜਿਹਾ ਤਾਂ ਲੈ ਕੇ ਜਾ ਰਿਹਾ ਤੇ ਪਾਇਲਟ ਲਿਖਿਆ ਹੋਇਆ ਮਗਰ। ਵੇਖਣ ਨੂੰ ਉਹੀ ਗੱਡੀਆਂ, ਮੈਂ ਹੈਰਾਨੀ ਵਾਲੀ ਗੱਲ ਹੈ ਵੀ ਜਿਹੜੀਆਂ ਪੁਲਿਸ ਨੂੰ ਜਿਹੜੀਆਂ ਟੋਇਟਾ ਦੀਆਂ ਗੱਡੀਆਂ ਦਿੱਤੀਆਂ, ਉਹ ਗੱਡੀਆਂ ਨੇ ਇਹ। ਤੇ ਇੱਕ ਐਲਟਰਸ ਹੈ ਤੇ ਇੱਕ ਅੱਗੇ ਉਹ ਜਾ ਰਹੀ ਹੈ, ਤੇ ਲੋਕਾਂ ਦਾ ਲਹੂ ਪੀਂਦੇ ਤੁਰੇ ਜਾਂਦੇ ਨੇ ਇਹ।
ਡਰਾਈਵਰ ਡਰਾਈਵਰ
ਪਿੱਛੇ ਲਿਖਿਆ ਜੀ ਗੁਰੂ ਜੀ। ਆ ਪਾਇਲਟ ਜਾਂਦੀ ਹੈ ਗੱਡੀ, ਪੀਬੀ ਪੈਂਹਠ। ਪੀਬੀ ਪੈਂਹਠ ਬੀ ਐਚ ਪੰਤਾਲੀ ਸਤਾਈ। ਠੀਕ ਹੈ ਜੀ, ਹੂਟਰ ਮਾਰਦੀ ਜਾਂਦੀ ਹੈ। ਹਾਈਲਕਸ, ਕੋਈ ਇਹਦੇ ਉੱਤੇ ਪੁਲਿਸ ਦਾ ਲੋਗੋ ਨਹੀਂ, ਕੋਈ ਕੁਛ ਨਹੀਂ। ਠੀਕ ਹੈ ਜੀ, ਹੂਟਰ ਲੱਗਿਆ ਹੋਇਆ ਹੈ। ਤੇ ਹੁਣ ਇਹ ਕਿਹਨੂੰ ਪਾਇਲਟ ਕਰ ਰਹੀ ਹੈ, ਨੋਬਡੀ ਨੋਜ਼।
ਪੁੱਛਣਾ।
ਆ ਜਾ, ਆ ਜਾ। ਤੁਸੀਂ ਕਿਹਨੂੰ?